ਪਾਨੀਪਤ ਦੇ ਮਸ਼ਹੂਰ ਵਿਨੋਦ ਬਰਾੜਾ ਕਤਲकांਡ ਦੇ ਵਿੱਚ ਕਰੀਬ ਢਾਈ ਸਾਲਾਂ ਬਾਅਦ ਵੱਡਾ ਖੁਲਾਸਾ ਹੋਇਆ ਹੈ। ਵਿਨੋਦ ਦਾ ਕਤਲ ਕਿਸੇ ਝਗੜੇ ਨੂੰ ਲੈ ਕੇ ਨਹੀਂ, ਸਗੋਂ ਸੁਪਾਰੀ ਦੇ ਕੇ ਸਾਜ਼ਿਸ਼ ਤਹਿਤ ਕੀਤਾ ਗਿਆ ਸੀ। ਸਾਰੀ ਸਾਜ਼ਿਸ਼ ਵਿਨੋਦ ਦੀ ਪਤਨੀ ਨਿਧੀ ਨੇ ਘੜੀ ਸੀ। ਜਾਣਕਾਰੀ ਅਨੁਸਾਰ ਮ੍ਰਿਤਕ ਵਿਨੋਦ ਦੀ ਪਤਨੀ ਨਿਧੀ ਨੇ ਦਸ ਲੱਖ ਦੇ ਸੁਪਾਰੀ ਦੇ ਕੇ ਕਿਲਰ ਨੂੰ ਹਾਇਰ ਕੀਤਾ ਸੀ। ਪਹਿਲਾਂ ਪਤੀ ਵਿਨੋਦ ਦਾ ਐਕਸੀਡੈਂਟ ਕਰਵਾਇਆ, ਪਰ ਉਹ ਬਚ ਗਿਆ। ਇਸ ਤੋਂ ਬਾਅਦ ਸੁਪਾਰੀ ਕਿਲਰ ਫੜਿਆ ਗਿਆ ਤੇ ਉਸ ਨੂੰ ਜੇਲ੍ਹ ਭੇਜ ਦਿੱਤਾ ਗਿਆ। ਫਿਰ ਉਸ ਨੂੰ ਜ਼ਮਾਨਤ ਉੱਤੇ ਜੇਲ੍ਹ ਵਿੱਚੋਂ ਕਢਵਾਇਆ ਗਿਆ। ਜੇਲ੍ਹ ਵਿੱਚੋਂ ਪਰਤ ਕੇ ਦੇਵ ਸੁਨਾਰ ਰਾਜ਼ੀਨਾਮਾ ਕਰਨ ਬਹਾਨੇ ਵਿਨੋਦ ਕੋਲ ਆਇਆ ਤੇ ਧਮਕੀ ਦਿੱਤੀ। ਕੁਝ ਦਿਨਾਂ ਬਾਅਦ ਦੇਵ ਨੇ ਵਿਨੋਦ ਦੇ ਘਰ ਵਿੱਚ ਦਾਖਲ ਹੋ ਕੇ ਗੋਲੀਆਂ ਮਾਰ ਕੇ ਵਿਨੋਦ ਦਾ ਕਤਲ ਕਰ ਦਿੱਤਾ। ਇਸ ਸਾਰੇ ਮਾਮਲੇ ਦੇ ਵਿੱਚ ਪੁਲਿਸ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮੁਲਜ਼ਮ ਦੇਵ ਸੁਨਾਰ ਪਾਨੀਪਤ ਜੇਲ੍ਹ ਵਿੱਚ ਬੰਦ ਸੀ। ਪੁਲਿਸ ਵੱਲੋਂ ਚਲਾਨ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ ਅਤੇ ਕੇਸ ਦੀ ਸੁਣਵਾਈ ਚੱਲ ਰਹੀ ਸੀ। ਇਸ ਦੌਰਾਨ ਹਾਲ ਹੀ ਦੇ ਵਿੱਚ ਮ੍ਰਿਤਕ ਵਿਨੋਦ ਬਰਾੜਾ ਦੇ ਭਰਾ ਦਾ WhatsApp ਤੇ ਮੈਸੇਜ ਆਇਆ। ਆਸਟ੍ਰੇਲੀਆ ਰਹਿੰਦੇ ਭਰਾ ਨੇ ਮਾਮਲੇ 'ਚ ਹੋਰ ਦੋਸ਼ੀਆਂ ਦੀ ਸ਼ਮੂਲੀਅਤ ਦਾ ਸ਼ੱਕ ਪ੍ਰਗਟਾਇਆ। ਪੁਲਿਸ ਨੇ ਜਾਂਚ ਕੀਤੀ ਤਾਂ ਪਤਾ ਚੱਲਿਆ ਕਿ ਮੁਲਜ਼ਮ ਦੇਵ ਸੁਨਾਰ ਜਿਮ ਟ੍ਰੇਨਰ ਸੁਮਿਤ ਨਾਲ ਗੱਲਬਾਤ ਕਰਦਾ ਸੀ। ਉਸ ਨਾਲ ਫੋਨ ਉੱਤੇ ਗੱਲਬਾਤ ਕਈ ਵਾਰ ਹੋਈ ਹੈ ਉਸਦੀ। ਇਸ ਆਧਾਰ ਉੱਤੇ ਪੁਲਿਸ ਨੇ ਜਿਮ ਟ੍ਰੇਨਰ ਸੁਮਿਤ ਨੂੰ ਚੱਕ ਲਿਆ। ਸੱਤ ਜੂਨ ਨੂੰ ਪੁਲਿਸ ਟੀਮ ਨੇ ਮੁਲਜ਼ਮ ਸੁਮਿਤ ਉਰਫ ਬੰਟੂ ਵਾਸੀ ਗੋਹਾਣਾ ਨੂੰ ਮਾਰਕੀਟ ਵਿੱਚੋਂ ਗ੍ਰਿਫਤਾਰ ਕਰਕੇ ਪੁੱਛਗਿੱਛ ਕੀਤੀ ਤਾਂ ਮੁਲਜ਼ਮ ਨੇ ਇਕੱਲੀ ਇਕੱਲੀ ਗੱਲ ਉਗਲ ਦਿੱਤੀ। ਪੁਲਿਸ ਨੂੰ ਦੱਸਿਆ ਕਿ ਜਿਮ ਵਿੱਚ ਕਸਰਤ ਕਰਨ ਆਉਂਦੀ ਵਿਨੋਦ ਦੀ ਪਤਨੀ ਨਾਲ ਉਸਦੇ ਪ੍ਰੇਮ ਸੰਬੰਧ ਸਨ। ਇਸ ਬਾਰੇ ਪਤਾ ਚੱਲਣ ਉੱਤੇ ਪਤੀ ਵਿਨੋਦ ਪਤਨੀ ਨਾਲ ਲੜਦਾ ਸੀ, ਕਲੇਸ਼ ਕਰਦਾ ਸੀ। ਬਾਅਦ ਵਿੱਚ ਉਸਨੇ ਅਤੇ ਨਿਧੀ ਨੇ ਪਲਾਨ ਬਣਾਇਆ ਤੇ ਵਿਨੋਦ ਦਾ ਕਤਲ ਕਰਵਾ ਦਿੱਤਾ। ਪਾਨੀਪਤ ਦੇ ਮਸ਼ਹੂਰ ਵਿਨੋਦ ਬਰਾੜਾ ਕਤਲकांਡ ਦੇ ਵਿੱਚ ਕਰੀਬ ਢਾਈ ਸਾਲਾਂ ਬਾਅਦ ਵੱਡਾ ਖੁਲਾਸਾ ਹੋਇਆ ਹੈ। ਵਿਨੋਦ ਦਾ ਕਤਲ ਕਿਸੇ ਝਗੜੇ ਨੂੰ ਲੈ ਕੇ ਨਹੀਂ, ਸਗੋਂ ਸੁਪਾਰੀ ਦੇ ਕੇ ਸਾਜ਼ਿਸ਼ ਤਹਿਤ ਕੀਤਾ ਗਿਆ ਸੀ। ਸਾਰੀ ਸਾਜ਼ਿਸ਼ ਵਿਨੋਦ ਦੀ ਪਤਨੀ ਨਿਧੀ ਨੇ ਘੜੀ ਸੀ। ਜਾਣਕਾਰੀ ਅਨੁਸਾਰ ਮ੍ਰਿਤਕ ਵਿਨੋਦ ਦੀ ਪਤਨੀ ਨਿਧੀ ਨੇ ਦਸ ਲੱਖ ਦੇ ਸੁਪਾਰੀ ਦੇ ਕੇ ਕਿਲਰ ਨੂੰ ਹਾਇਰ ਕੀਤਾ ਸੀ। ਪਹਿਲਾਂ ਪਤੀ ਵਿਨੋਦ ਦਾ ਐਕਸੀਡੈਂਟ ਕਰਵਾਇਆ, ਪਰ ਉਹ ਬਚ ਗਿਆ। ਇਸ ਤੋਂ ਬਾਅਦ ਸੁਪਾਰੀ ਕਿਲਰ ਫੜਿਆ ਗਿਆ ਤੇ ਉਸ ਨੂੰ ਜੇਲ੍ਹ ਭੇਜ ਦਿੱਤਾ ਗਿਆ। ਫਿਰ ਉਸ ਨੂੰ ਜ਼ਮਾਨਤ ਉੱਤੇ ਜੇਲ੍ਹ ਵਿੱਚੋਂ ਕਢਵਾਇਆ ਗਿਆ। ਜੇਲ੍ਹ ਵਿੱਚੋਂ ਪਰਤ ਕੇ ਦੇਵ ਸੁਨਾਰ ਰਾਜ਼ੀਨਾਮਾ ਕਰਨ ਬਹਾਨੇ ਵਿਨੋਦ ਕੋਲ ਆਇਆ ਤੇ ਧਮਕੀ ਦਿੱਤੀ। ਕੁਝ ਦਿਨਾਂ ਬਾਅਦ ਦੇਵ ਨੇ ਵਿਨੋਦ ਦੇ ਘਰ ਵਿੱਚ ਦਾਖਲ ਹੋ ਕੇ ਗੋਲੀਆਂ ਮਾਰ ਕੇ ਵਿਨੋਦ ਦਾ ਕਤਲ ਕਰ ਦਿੱਤਾ। ਇਸ ਸਾਰੇ ਮਾਮਲੇ ਦੇ ਵਿੱਚ ਪੁਲਿਸ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮੁਲਜ਼ਮ ਦੇਵ ਸੁਨਾਰ ਪਾਨੀਪਤ ਜੇਲ੍ਹ ਵਿੱਚ ਬੰਦ ਸੀ। ਪੁਲਿਸ ਵੱਲੋਂ ਚਲਾਨ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ ਅਤੇ ਕੇਸ ਦੀ ਸੁਣਵਾਈ ਚੱਲ ਰਹੀ ਸੀ। ਇਸ ਦੌਰਾਨ ਹਾਲ ਹੀ ਦੇ ਵਿੱਚ ਮ੍ਰਿਤਕ ਵਿਨੋਦ ਬਰਾੜਾ ਦੇ ਭਰਾ ਦਾ WhatsApp ਤੇ ਮੈਸੇਜ ਆਇਆ। ਆਸਟ੍ਰੇਲੀਆ ਰਹਿੰਦੇ ਭਰਾ ਨੇ ਮਾਮਲੇ 'ਚ ਹੋਰ ਦੋਸ਼ੀਆਂ ਦੀ ਸ਼ਮੂਲੀਅਤ ਦਾ ਸ਼ੱਕ ਪ੍ਰਗਟਾਇਆ। ਪੁਲਿਸ ਨੇ ਜਾਂਚ ਕੀਤੀ ਤਾਂ ਪਤਾ ਚੱਲਿਆ ਕਿ ਮੁਲਜ਼ਮ ਦੇਵ ਸੁਨਾਰ ਜਿਮ ਟ੍ਰੇਨਰ ਸੁਮਿਤ ਨਾਲ ਗੱਲਬਾਤ ਕਰਦਾ ਸੀ। ਉਸ ਨਾਲ ਫੋਨ ਉੱਤੇ ਗੱਲਬਾਤ ਕਈ ਵਾਰ ਹੋਈ ਹੈ ਉਸਦੀ। ਇਸ ਆਧਾਰ ਉੱਤੇ ਪੁਲਿਸ ਨੇ ਜਿਮ ਟ੍ਰੇਨਰ ਸੁਮਿਤ ਨੂੰ ਚੱਕ ਲਿਆ। ਸੱਤ ਜੂਨ ਨੂੰ ਪੁਲਿਸ ਟੀਮ ਨੇ ਮੁਲਜ਼ਮ ਸੁਮਿਤ ਉਰਫ ਬੰਟੂ ਵਾਸੀ ਗੋਹਾਣਾ ਨੂੰ ਮਾਰਕੀਟ ਵਿੱਚੋਂ ਗ੍ਰਿਫਤਾਰ ਕਰਕੇ ਪੁੱਛਗਿੱਛ ਕੀਤੀ ਤਾਂ ਮੁਲਜ਼ਮ ਨੇ ਇਕੱਲੀ ਇਕੱਲੀ ਗੱਲ ਉਗਲ ਦਿੱਤੀ। ਪੁਲਿਸ ਨੂੰ ਦੱਸਿਆ ਕਿ ਜਿਮ ਵਿੱਚ ਕਸਰਤ ਕਰਨ ਆਉਂਦੀ ਵਿਨੋਦ ਦੀ ਪਤਨੀ ਨਾਲ ਉਸਦੇ ਪ੍ਰੇਮ ਸੰਬੰਧ ਸਨ। ਇਸ ਬਾਰੇ ਪਤਾ ਚੱਲਣ ਉੱਤੇ ਪਤੀ ਵਿਨੋਦ ਪਤਨੀ ਨਾਲ ਲੜਦਾ ਸੀ, ਕਲੇਸ਼ ਕਰਦਾ ਸੀ। ਬਾਅਦ ਵਿੱਚ ਉਸਨੇ ਅਤੇ ਨਿਧੀ ਨੇ ਪਲਾਨ ਬਣਾਇਆ ਤੇ ਵਿਨੋਦ ਦਾ ਕਤਲ ਕਰਵਾ ਦਿੱਤਾ।